ਹਾਂਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਕਿਵੇਂ ਭਾਈ?
ਠੀਕ ਹੈ, ਚਾਹ ਪੀ ਲਓ, ਆ ਜਾਓ।
ਉਹ ਕੱਲੀ ਚਾਹ ਨਾਲ ਕੀ ਹੋਣਾ ਅਮਲੀ ਬੰਦੇ ਨੂੰ, ਕੋਈ ਨਸ਼ੀਲੀ ਜਿਹੀ ਚੀਜ਼ ਖਵਾ ਦੇ।
ਨਸ਼ੇ ਵਾਲੀ ਕੀ ਖਵਾਵਾਂ?
ਕੁਛ ਮਰਜ਼ੀ ਖਵਾ ਦੇ ਭਰਜਾਈਏ, ਜੋ ਤੇਰਾ ਦਿਲ ਕਰਦਾ ਉਹ ਖਵਾ ਦੇ।
ਚਾਹ 'ਚ ਨਸ਼ਾ ਹੀ ਤਾਂ ਹੁੰਦਾ, ਆ ਜਾ ਪੀ ਲਾ ਫਿਰ।
ਉਹ ਜਿਹੜਾ ਨਸ਼ਾ ਤੇਰੇ 'ਚ ਹੈ ਨਾ, ਉਹ ਚਾਹ 'ਚ ਕਿੱਥੇ ਆ ਭਾਈ?
ਨਹੀਂ ਬਣਾਈ ਹੈ ਚਾਹ।
ਅੱਛਾ ਜੀ।
ਹਮ।
ਹੂੰ, ਅਮਲੀ ਦੇਖ ਲੈ ਤੋੜ ਦੂ ਤੜਾਗੀਆਂ ਤੇਰੀਆਂ।
ਚਾਹ।
ਹੂੰ।
ਤਾਂ ਹੀ ਤਾਂ ਚਾਹ ਪਈ ਜਾਂਦੀ ਹਾਂ ਤੁਹਾਨੂੰ।
ਅੱਛਾ ਜੀ।
ਹਮ।
ਤੜਾਗੀਆਂ ਤੋੜ ਦੂਗਾ ਅਮਲੀ ਫਿਰ ਤੇਰੀਆਂ। ਹੋਰ ਸੁਣਾ ਅਮਲੀ ਕੀ?
ਅਮਲੀ। ਹੋਰ ਠੀਕ ਹੈ, ਤਾਂ ਹੀ ਤਾਂ ਅਮਲੀ ਦੇ ਹੱਥ ਨਹੀਂ ਚੜ੍ਹਦੀ, ਮੈਨੂੰ ਪਤਾ ਹੈ।
ਹੱਥ ਤੂੰ ਚੜੀ ਸੀ ਨਾ ਇੱਕ ਦਿਨ, ਉਦੋਂ ਹੱਥ ਲਾ ਲਾ ਦੇਖਦੀ ਸੀ ਫਿਰ। ਹੂੰ।
ਆਹੋ, ਤਾਂ ਹੀ ਤਾਂ ਹੀ ਤਾਂ ਚਾਹ ਨਾਲ ਹੀ ਸਾਰ ਦਿੰਦੇ ਹਾਂ।
ਚਲੋ। ਹਾਂ, ਜਦੋਂ ਖਾ ਕੇ ਮੈਂ ਕੌਂ ਦੇ ਸਿਰ ਜਿੰਨੀ ਜਦੋਂ ਚੜ੍ਹ ਗਿਆ ਸੀ ਜਦੋਂ।
ਹੋਰ ਬਹੁਤ ਤੰਗ ਹੋਈ ਸੀਗੀ।
ਉਹ ਉਹ ਤਾਂ ਕਹਿੰਦੀ ਸੀ ਕਿ ਮੈਂ ਤਾਂ ਇਹੋ ਜਿਹੀ ਝੱਟ ਕਦੇ ਦੇਖੀ ਨਹੀਂ। ਹੂੰ।
ਹੋਰ ਤਾਂ ਹੀ ਤਾਂ ਦੋ ਦਿਨ ਉੱਠਿਆ ਨਹੀਂ ਗਿਆ ਸੀਗਾ।
ਹਾਂ, ਪਰ ਤਰਸ ਜਿਹਾ ਬਾਅਦ ਚ ਮੈਨੂੰ ਵੀ ਆਵੇ, ਮੈਂ ਕਿਹਾ ਵੀ ਚਲੋ ਭਾਬੀ ਨਾਲ ਕਰ ਤਾਂ ਧੱਕਾ ਹੀ ਲਿਆ ਆਪਾਂ।
ਹੋਰ ਕੀ ਆ।
ਹਾਂ।
ਪਹਿਲੀ ਵਾਰ ਮਿਲਦੇ ਐਂ ਥੋੜ੍ਹੀ ਕਰਦੇ ਹੁੰਦੇ ਤੁਹਾਡੇ ਤੋਂ।
ਹਾਂ।
ਉਦੋਂ ਕੋਈ ਨਸ਼ਾ ਕਰ ਰੱਖਿਆ ਹੋਣਾ ਤੁਸੀਂ।
ਲੈ ਭਾਈ, ਹੋਰ ਆਪਾਂ ਕੀ ਕਰਦੇ ਹਾਂ? ਹੋਰ ਨਸ਼ੇ ਹੀ ਕਰਦੇ ਹਾਂ, ਹੋਰ ਆਪਾਂ ਇੱਥੇ ਕੀ ਕਰਦੇ ਹਾਂ?
ਹਾਂ, ਤੇ ਅੱਗੇ ਤੁਹਾਡੇ ਨਸ਼ਾ ਥੋੜ੍ਹੀ ਸੀਗਾ, ਬੁੜੀ ਸੀਗੀ ਤੁਹਾਡੇ ਅੱਗੇ।
ਪਰ ਇੱਕ ਗੱਲ ਹੈ, ਜਿਹੜਾ ਨਸ਼ਾ ਸਾਲਾ ਤੇਰੇ ਵਿੱਚ ਹੈ ਨਾ, ਉਹ ਨਸ਼ਾ ਕਿਤੇ ਹੋਰ ਹੈ ਨਹੀਂ।
ਹੂੰ। ਹੂੰ। ਅੱਛਾ ਕਿ।
ਤੇ ਹੋਰ ਉਹ ਨਸ਼ਾ ਕਿਤੇ ਹੋਰ ਨਹੀਂ ਗਾ। ਹੂੰ।
ਮੇਰੀ ਜਠਾਣੀ ਵਿੱਚ ਹੈ ਨੀ ਗਾ ਕਿ।
ਜਠਾਣੀ ਕਿੱਥੇ, ਜਿਹਨੂੰ ਦਰਾਣੀ ਮਿਲ ਜੇ ਉਹ ਜਠਾਣੀ ਕੰਨੀ ਕਿਵੇਂ ਜਾਂਦਾ ਹੈ। ਕੱਚੀ ਦਰਾਣੀ ਮਿਲ ਜੇ ਜਿਹਨੂੰ, ਜਠਾਣੀ ਕੰਨੀ।
ਹਾਂ। ਹੂੰ ਕੀ।
ਹੋਰ ਉਹ ਦੁੱਧ ਵਰਗੀ ਮਿਲ ਜੇ ਜਿਹਨੂੰ, ਜੀ ਬਿਨਾਂ ਦੁੱਧ ਵਾਲੀ ਚਾਹ ਕਾਲੀ ਪੱਤੀ ਵਰਗੇ ਨੂੰ ਕੌਣ ਝੱਕਦਾ ਹੈ। ਹੂੰ। ਸਹੀ ਹੈ ਨਾ?
ਕਾਲੀ ਪੱਤੀ 'ਚ ਹੀ ਨਸ਼ਾ ਹੁੰਦਾ, ਹੋਰ ਕੀ, ਦੁੱਧ 'ਚ ਥੋੜ੍ਹੀ ਹੁੰਦਾ ਹੈਗਾ।
ਨਹੀਂ, ਨਜ਼ਾਰਾ ਤਾਂ ਦੁੱਧਾਂ ਦਾ ਹੀ ਹੁੰਦਾ ਹੈ ਭਾਬੀਏ, ਭਾਬੀਏ ਛੋਟੀਏ ਭਰਜਾਈਏ। ਲਾ ਦਿਆਂਗੇ ਆਪਾਂ ਰੌਣਕਾਂ। ਹੂੰ।
ਬੜੇ ਫੋਨ ਤੇ romantic ਹੋਈ ਜਾਂਦੇ ਹੋ ਤੁਸੀਂ ਤਾਂ।
romantic ਤਾਂ ਹਜੇ ਮੈਂ ਤੈਨੂੰ ਕਰੂੰਗਾ, romantic ਤਾਂ ਹਜੇ ਕੀਤਾ ਨਹੀਂ ਸੀ ਤੈਨੂੰ। ਤੂੰ ਡਰਿਆ ਨਾ ਕਰ ਮੇਰੇ ਤੋਂ। ਜਦੋਂ ਤਕਲੀਫ ਹੁੰਦੀ ਹੈ ਨਾ, ਤੋਲਾ ਕੁ ਮਾੜੀ ਜਿਹੀ ਮੈਥੋਂ ਖਾ ਲਿਆ ਕਰ ਤੇ ਫੇਰ ਆਪਾਂ ਕਰ ਲਿਆ ਕਰਾਂਗੇ, ਠੀਕ ਹੈ?
ਹਮ। ਅੱਛਾ, ਜੇ ਚੱਕਰ ਆਉਣ ਲੱਗ ਚੱਕਰ ਆਉਣ ਲੱਗ ਗਏ ਫੇਰ ਬਈ?
ਹੋਰ ਕੀ। ਚੱਕਰ ਤਾਂ ਕੀ, ਚੱਕਰ ਨਹੀਂ, ਚੱਕਰ ਆਉਣ ਲੱਗ ਗਏ, ਤੂੰ ਕਿਹੜਾ ਕਿਤੇ ਭੱਜਣਾ, ਬਸ ਡਿੱਗੀ ਰਹੀ ਥੱਲੇ, ਉੱਤੇ ਮੈਂ ਡਿੱਗਿਆ ਰਹੂੰਗਾ।
ਘਰੇ ਕੌਣ ਛੱਡ ਕੇ ਜਾਊਗਾ? ਆਪਾਂ ਤਾਂ ਫਿਰ ਦੋਨੇ ਇੱਕੋ ਜਿਹੇ ਹੋ ਜਾਂਗੇ।
ਕੋਈ ਗੱਲ ਨਹੀਂ, ਤੂੰ ਅਮਲੀ ਦੇ ਵਸ ਜੀ। ਹੂੰ।
ਅੱਛਾ ਜੀ।
ਕਿਉਂ ਜੀ ਨਹੀਂ ਕਰਦਾ ਕਿ ਵੀ ਅਮਲੀ ਦੀ ਤੀਵੀਂ ਬਣ ਜਾ ਮੈਂ?
ਅਮਲੀ ਦੀ ਤੀਵੀਂ ਬਣਨ ਨੂੰ ਤਾਂ ਜੀ ਕਰਦਾ, ਅਮਲੀ ਤੰਗ ਬਹੁਤ ਕਰਦਾ।
ਕੋਈ ਨੀ, ਅਮਲੀ ਤੰਗ ਕਰੀ ਜਾਊ, ਫਿਰ ਤੇਰਾ ਕੀ ਲੈਂਦਾ ਅਮਲੀ। ਹੂੰ ਹੂੰ।
ਹੋਰ ਫਿਰ ਦੋ ਦੋ ਦਿਨ ਉੱਠਿਆ ਨਹੀਂ ਜਾਇਆ ਕਰਨਾ, ਕੀ ਫਾਇਦਾ।
ਨਹੀਂ, ਆਪਾਂ ਹੌਲੀ ਹੌਲੀ ਕਰ ਲਿਆ ਕਰਾਂਗੇ। ਹੂੰ।
ਹੌਲੀ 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 ਕੁਛ ਨਹੀਂ ਕਰਦੇ ਤੁਸੀਂ।
ਹੋਰ ਕਿਵੇਂ ਕਰੀਏ ਫਿਰ?
ਬੇਗਾਨੀ ਚੀਜ਼ ਆ, ਫਿਰ ਵੀ ਤੁਸੀਂ ਹੌਲੀ ਨਹੀਂ ਕਰਦੇ, ਕੀ ਦੱਸੂਗੀ ਘਰੇ ਕੀ ਹੋਇਆ ਇਹਦੇ।
ਨਹੀਂ ਨਹੀਂ, ਬੇਗਾਨੀ ਗੱਡੀ ਤੇ ਬੇਗਾਨੀ ਨੱਡੀ ਜਦੋਂ ਕਿਸੇ ਧੱਕੇ ਚੜ੍ਹ ਜੇ ਨਾ, ਫਿਰ ਅਗਲਾ ਡੀਪਰਾਂ ਡੂਪਰ 'ਚ ਹਿਲਾ ਕੇ ਰੱਖ ਲੈਂਦਾ ਅਗਲਾ ਫਿਰ।
ਹੈਂ। ਹੋਰ ਕੀ ਹੈ, ਤੁਸੀਂ ਤਾਂ ਗੱਡੀ ਤਰ੍ਹਾਂ ਹੀ ਵਰਤਿਆ ਹੈਗਾ।
ਨਹੀਂ, ਮੈਂ ਜੋ ਜ਼ੋਰ ਜ਼ੋਰ ਦੀ ਕਰਦਾ ਤੈਨੂੰ, ਫਿਰ ਉਹ ਨਹੀਂ ਹੁੰਦਾ ਕਿ ਤੈਨੂੰ?
ਹੂੰ।
ਉਦੋਂ ਤੈਨੂੰ ਤਕਲੀਫ ਤਾਂ ਨਹੀਂ ਹੁੰਦੀ ਕਿ ਹੁੰਦੀ ਆ?
ਵਾਧੂ ਹੁੰਦੀ ਤਕਲੀਫ, ਬਥੇਰੀ ਹੁੰਦੀ ਆ ਮੇਰੇ।
ਅੱਛਾ, ਫੇਰ?
ਹੌਲੀ ਹੌਲੀ ਕਰਿਆ ਕਰੋ ਮੇਰੇ ਨਾਲ।
ਹਮ, ਚਲੋ ਹੌਲੀ ਹੌਲੀ ਗੱਲ ਕਰਦੇ ਹਾਂ ਫਿਰ ਆਪਾਂ, ਫਿਰ ਗੱਲ ਵੀ ਹੌਲੀ ਹੌਲੀ ਕਰਨੀ ਆ। ਹੂੰ।
ਹਮ, ਹੋਰ।
ਹਮ, ਫਿਰ ਸ਼ਾਮ ਨੂੰ ਕੀ ਕਰੇਂਗੀ?
ਘਰੇ ਹੀ ਹੁੰਦੀ ਆ, ਕਰਦੇ ਕੰਮ ਧੰਦੇ ਆ।
ਆਪਣੇ ਵਾਲਾ ਭਰਾ ਛੋਟੇ ਵਾਲਾ ਉਹ ਕਿੱਧਰ ਆ?
ਉਹ ਗਿਆ ਵਿਆ ਹੈ।
ਕਿੱਧਰ ਟੱਪ ਗਿਆ, ਉਹਨੂੰ ਕਿੱਧਰ ਟਪਾਤਾ?
ਕਿਸੇ ਦੇ ਨਾਲ ਗਿਆ ਵਿਆ, ਆਜੂਗਾ ਸ਼ਾਮ ਤਾਈਂ।
ਅੱਛਾ, ਤੂੰ ਤਾਂ ਫਿਰ ਅਮਲੀ ਦੇ ਖਿਆਲਾਂ 'ਚ ਖੋਈ ਰਹਿੰਦੀ ਹੈ ਚੌਵੀ ਘੰਟੇ, ਹੈਂ?
ਹੋਰ।
ਹੂੰ।
ਹੋਰ ਖਿਆਲਾਂ 'ਚ ਤਾਂ ਖੋਣਾ ਹੀ ਆ ਫਿਰ।
ਹੂੰ। ਫਿਰ ਸ਼ਾਮ ਦਾ ਰੱਖ ਲਾ ਫਿਰ।
ਹੂੰ। ਸ਼ਾਮ ਨੂੰ ਜੇ ਤਾਂ ਵਾਪਿਸ ਉਹ ਨਾ ਆਏ ਵੀ ਕੱਲ੍ਹ ਨੂੰ ਆਏ,
ਹੂੰ।
ਫਿਰ ਮੈਂ ਤੁਹਾਨੂੰ ਕਾਲ ਲਾ ਦੂੰਗੀ, ਆ ਜਾਓਗੇ ਤੁਸੀਂ।
ਠੀਕ ਹੈ।
ਅਗਰ ਜੇ ਆ ਗਏ ਫੋਨ ਸਮਝ ਲਓ, ਜੇ ਫੋਨ ਨਾ ਆਇਆ ਤਾਂ ਉਹ ਆ ਗਏ।
ਹੂੰ।
ਠੀਕ ਹੈ।
ਹੂੰ। ਫਿਰ ਮੈਂ ਵੱਧ ਮਾਲ ਮੱਤਾ ਵੱਧ ਹੀ ਖਾ ਲਾਂ ਸ਼ਾਮ ਨੂੰ।
ਨਹੀਂ, ਕੁਛ ਵੀ ਨਹੀਂ ਖਾਣਾ ਗਾ, ਫਿਰ ਤੰਗ ਕਰੋਗੇ ਤੁਸੀਂ।
ਨਹੀਂ ਬਾਈ, ਪਤਾ ਕੀ ਆ, ਮਾਲ ਮੱਤਾ ਨਾ ਖਾਧਾ ਹੋਵੇ ਤਾਂ ਫਿਰ ਗੱਲ ਜੀ ਬਣਦੀ ਨਹੀਂ ਮੇਰੇ ਤੋਂ।
ਬਣ ਜੂਗੀ ਆਪ ਹੀ ਤਾਂ ਕਹੀ ਜਾਂਦੇ ਨਸ਼ਾ ਬਥੇਰਾ, ਫਿਰ ਉਹ ਨਸ਼ਾ ਨਾ ਕਰਿਆ ਕਰੋ।
ਚੱਲ ਐਤਕੀ ਐਂ ਕਰ ਫਿਰ, ਐਤਕੀ ਤੇਰਾ ਨਸ਼ਾ ਕਰਾ ਦੇ ਮੈਨੂੰ ਫਿਰ।
ਹਾਂ, ਮੇਰਾ ਨਸ਼ਾ ਕਰ ਲਓ ਜੀ ਤੁਸੀਂ।
ਹਾਂ, ਚੱਲ ਆਉਣਾ ਫਿਰ ਮੈਂ ਸ਼ਾਮ ਨੂੰ, ਘੰਟੀ ਮਾਰਦੀ, ਮਿਸ ਕਾਲ ਮਾਰਦੀ।
ਹਾਂ, ਠੀਕ ਹੈ ਫਿਰ।
ਠੀਕ ਆ ਫਿਰ, ਹੈਂ।
ਹਾਂ, ਠੀਕ।